ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਇਹਦੇ ਵਿੱਚ ਆਪਾਂ ਬਣਾਵਾਂਗੇ ਨੈਕ ਡਿਜ਼ਾਈਨ ਤੇ ਇਹ ਆਪਾਂ ਨੇ ਸੂਟ ਸਟਿਚ ਕਰਨਾ ਹੈ। ਤੇ ਇਹ ਆਪਣੇ ਲਈ ਹੈਗਾ ਸੂਟ, ਕਟਰਾਈ ਦਾ ਸੂਟ ਹੈ, ਇਹਦੇ ਨਾਲ ਪਸ਼ਮੀਨੇ ਦੀ ਬਾਟਮ ਸਲਵਾਰ ਹੈ ਤੇ ਇਹਦੇ ਤੇ ਆਪਾਂ ਨੇ ਨੈਕ ਡਿਜ਼ਾਈਨ ਬਣਾਉਣਾ ਹੈਗਾ, ਹਨਾ। ਬਹੁਤ ਸੋਹਣਾ ਡਿਜ਼ਾਈਨ ਬਣਾਵਾਂਗੇ ਆਪਾਂ, ਕਾਲਰ ਜਿਵੇਂ collar type design, coat collar type design ਬਣਾਵਾਂਗੇ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਲੱਗਦਾ। ਤੁਸੀਂ ਦੇਖਿਓ ਆਪਣਾ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਹੋਰ ਨਵੇਂ ਨਵੀਆਂ ਵੀਡੀਓਜ਼ ਦੇਖਣ ਲਈ, ਨਵੇਂ ਨਵੇਂ ਡਿਜ਼ਾਈਨ ਸੂਟਾਂ ਦੇ, ਕਢਾਈ ਦੇ ਤੇ ਬਾਕੀ ਨੈਕ ਡਿਜ਼ਾਈਨ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਇਹਦੇ ਲਈ ਆਪਾਂ ਨੂੰ ਇੱਕ ਚਾਹੀਦਾ, ਜਿਵੇਂ ਆਹ ਪਲੇਨ ਮਤਲਬ ਕੱਪੜਾ ਆ ਗਿਆ ਹਨਾ, ਸਲਵਾਰ ਨਾਲ ਦਾ ਫੈਬਰਿਕ, ਤੇ ਇਹਦੇ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਤੇ ਇਹਦੇ ਤੇ ਆਪਾਂ ਲਗਾਵਾਂਗੇ, ਪਹਿਲਾਂ ਤਾਂ ਪੇਸਟਿੰਗ ਪੇਪਰ ਲਵਾਂਗੇ ਆਪਾਂ, ਇਹਦੀ 8 ਇੰਚ ਚੌੜਾਈ ਲਵਾਂਗੇ ਤੇ 9 ਇੰਚ ਲੰਬਾਈ ਲਵਾਂਗੇ ਆਪਾਂ। ਤੇ ਉਹਦੇ ਤੇ ਆਪਾਂ ਇਹਨੂੰ ਪੇਸਟ ਕਰ ਲੈਣਾ ਪਲੇਨ ਕੱਪੜੇ ਤੇ। ਤੇ ਉਸ ਤੋਂ ਬਾਅਦ ਆਪਾਂ ਪਲੇਨ ਕੱਪੜੇ ਦਾ ਗਲਾ ਜਿਵੇਂ ਬਣਾਵਾਂਗੇ, ਤੁਹਾਨੂੰ ਵੀਡੀਓ ਦੇ ਵਿੱਚ ਤੁਸੀਂ ਦੇਖਿਓ ਹੈ ਨਾ ਵੀ ਕਿਵੇਂ ਕਿਵੇਂ ਇਹ ਨੈਕ ਡਿਜ਼ਾਈਨ ਬਣਦਾ। ਤੇ ਆ ਚਲੋ ਆਪਾਂ ਤੁਹਾਨੂੰ ਦਿਖਾਉਣੇ ਆ ਆਪਣਾ ਡਿਜ਼ਾਈਨ ਕਿਵੇਂ ਤਿਆਰ ਹੁੰਦਾ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਦੇਖਿਓ। ਤੇ ਇਸ ਤਰ੍ਹਾਂ ਆਪਾਂ ਨੇ ਚੌਰਸ ਪੀਸ ਕੱਟ ਕਰ ਲੈਣਾ ਹਨਾ ਪੇਸਟਿੰਗ ਪੇਪਰ ਦਾ, ਤੇ ਪਲੇਨ ਫੈਬਰਿਕ ਦੇ ਉੱਪਰ ਆਪਾਂ ਅਟੈਚ ਕਰ ਦਾਂਗੇ ਤੇ ਇਹਨੂੰ ਪ੍ਰੈਸ ਦੇ ਨਾਲ ਆਪਾਂ ਨੇ ਲਗਾ ਲੈਣਾ ਪੇਸਟਿੰਗ ਪੇਪਰ। ਤੇ ਇਸ ਤਰ੍ਹਾਂ ਆਪਾਂ ਨੇ ਇਹਨੂੰ ਪ੍ਰੈਸ ਨਾਲ ਹਨਾ ਪੇਸਟ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਇਹਦੇ ਤੇ ਪੇਸਟ ਕਰ ਲਿਆ। ਤੇ ਇਹ ਪੀਸ ਨੂੰ ਆਪਾਂ ਕਟਿੰਗ ਕਰ ਲਾਂਗੇ ਗਲਾ ਡਿਜ਼ਾਈਨ ਕਰਨ ਵਾਸਤੇ। ਤੇ ਜਿੰਨਾ ਬਸ ਆਪਾਂ ਨੇ ਪੇਸਟਿੰਗ ਪੇਪਰ ਲਗਾਇਆ ਨਾ, ਇੰਨਾ ਇੰਨਾ ਹੀ ਆਪਾਂ ਨੇ ਕਟਿੰਗ ਕਰਨਾ। ਹਾਂਜੀ। ਤੇ ਇਸ ਤਰ੍ਹਾਂ ਆਪਾਂ ਇਹਨੂੰ ਤਿਆਰ ਕਰ ਲੈਣਾ। ਤੇ ਉਸ ਤੋਂ ਬਾਅਦ ਇੱਕ ਆਪਾਂ ਨੇ ਡਰਾਫਟਿੰਗ ਤਿਆਰ ਕਰ ਲੈਣੀ ਹੈ ਇਸ ਤਰ੍ਹਾਂ ਪੇਪਰ ਤੇ, ਜਿਵੇਂ ਆਪਾਂ ਨੇ ਨੈਕ ਦਾ ਡਿਜ਼ਾਈਨ ਬਣਾਉਣਾ। ਤੇ ਇਹ ਆਪਾਂ ਨੇ ਡਿਜ਼ਾਈਨ ਜਿਹੜਾ ਕਟਿੰਗ ਕਰਨਾ ਹਨਾ, ਤੇ ਇਹਦੇ ਆਪਾਂ ਉੱਪਰ ਰੱਖ ਕੇ ਮਾਰਕਿੰਗ ਕਰ ਲਾਂਗੇ। ਤੇ ਇਹ ਆਪਾਂ ਨੇ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ ਨੇ ਇਹਦੀ ਮਾਰਕਿੰਗ ਕਰੀ ਕਿਵੇਂ ਹੈ ਤੇ ਡਿਜ਼ਾਈਨ ਬਣਾਉਣ ਵਾਸਤੇ। ਤੇ ਇਹ ਆਪਾਂ ਨੇ ਉਨਾ ਹੀ ਮਤਲਬ ਜਿੰਨਾ ਆਪਾਂ ਨੇ ਇਹ ਵਾਲਾ ਫੈਬਰਿਕ ਲੈਤਾ ਸੀ ਹਨਾ, ਤੇ ਉਨਾ ਹੀ ਆਪਾਂ ਨੇ ਇਹ ਚੌੜਾ ਪੇਪਰ ਲੈ ਲਿਆ। ਤੇ ਇੱਥੋਂ ਆਪਾਂ ਨੇ 2.5 ਇੰਚ ਦਾ ਗਲਾ, ਜਿਵੇਂ ਆਪਾਂ 2.5 ਇੰਚ ਗਲਾ ਰੱਖਦੇ ਹੁੰਦੇ ਹਨਾ, ਉਨੀ ਹੀ ਚੌੜਾਈ ਤੇ ਆਪਾਂ ਨੇ ਇਹਦੀ ਮਾਰਕਿੰਗ ਕੀਤੀ ਸੀਗੀ ਡਰਾਫਟ ਦੀ ਇਸ ਤਰ੍ਹਾਂ। ਤੇ ਆਹ 2.5 ਇੰਚ ਦਾ ਨਿਸ਼ਾਨ ਇੱਥੇ ਆਊਗਾ ਤੇ ਉਸ ਤੋਂ ਬਾਅਦ ਆਹ ਜਿਹੜਾ ਚੌਰਸ ਪੀਸ ਬਣ ਗਿਆ ਹੈ ਨਾ, ਇਸ ਤਰ੍ਹਾਂ ਇਹ 2.5 ਇੰਚ ਇੱਧਰ ਨੂੰ ਆ ਤੇ 2 ਇੰਚ ਦੀ ਲੰਬਾਈ ਆ। ਤੇ ਆਹ ਵਾਲਾ ਕੱਟ ਇੱਥੋਂ 2 ਇੰਚ ਹੈ ਤੇ ਆਹ ਜਿਹੜਾ ਆਪਾਂ ਨੇ ਨੈਕ ਦਾ ਕੱਟ ਲਗਾਇਆ ਇੱਥੋਂ ਇਹ ਇੰਚ ਇੰਚ ਦਾ ਆਪਾਂ ਨੇ ਪੀਸ ਕਟਿੰਗ ਕੀਤਾ ਤੇ ਆਹ ਵਾਲਾ ਇੱਥੋਂ ਨੀਚੋਂ 3 ਇੰਚ ਦਾ ਕੱਟ ਹੈ। ਤੇ ਇਸੇ ਤਰੀਕੇ ਨਾਲ ਆਪਾਂ ਤੁਹਾਨੂੰ ਇਹਦੇ ਤੇ ਡਰਾਫਟਿੰਗ ਕਰਕੇ ਦਿਖਾਉਣੇ ਆ ਵੀ ਆਪਾਂ ਨੇ ਕਿਵੇਂ ਇਹਦੀ ਡਰਾਫਟਿੰਗ ਕੀਤੀ ਹੈ। ਇਸ ਤਰ੍ਹਾਂ ਆਪਾਂ ਇਹਨੂੰ ਰੱਖ ਲਾਂਗੇ ਪੇਪਰ ਨੂੰ, ਤੁਹਾਨੂੰ ਸਾਰੀ ਸ਼ੇਪ ਇਹਦੇ 'ਚ ਪਤਾ ਲੱਗੂਗੀ ਵੀ ਕਿਵੇਂ ਬਣ ਰਹੀ ਆ। ਤੇ ਜਿਵੇਂ ਆਪਾਂ ਨੇ ਇਹ ਵਾਲਾ ਡਿਜ਼ਾਈਨ ਤਿਆਰ ਕੀਤਾ ਹੋਇਆ ਹੈ ਨਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਤੇ ਆਹ ਵਾਲੀ ਨਿਸ਼ਾਨੀ ਆਪਾਂ ਪੈਨ ਨਾਲ ਮਾਰਕ ਕਰ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਸਟਿਚ ਕਰਾਂਗੇ। ਸਟਿਚ ਕਰਕੇ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਤੇ ਜਿਵੇਂ ਜਿਵੇਂ ਆਪਾਂ ਆਹ ਨਿਸ਼ਾਨੀ ਲਾਵਾਂਗੇ, ਇਹਦੇ ਤੇ ਮਾਰਕ ਕਰਾਂਗੇ ਹੈ ਨਾ, ਉਵੇਂ ਉਵੇਂ ਆਪਾਂ ਇਹਦੇ ਤੇ ਸਿਲਾਈ ਨਾਲ, ਮਸ਼ੀਨ ਨਾਲ ਸਿਲਾਈ ਲਗਾਵਾਂਗੇ ਨਾਲ ਨਾਲ। ਜਿੱਥੇ ਜਿੱਥੇ ਆਪਾਂ ਨੇ ਆਹ ਵਾਲੀ ਲਾਈਨ ਲਗਾਈ ਆ, ਉੱਥੇ ਉੱਥੇ ਆਪਾਂ ਸੀਣ ਲਾਉਣੀ ਆ ਇਹਦੇ। ਤੇ ਤੁਸੀਂ ਇਹ ਵਾਲਾ ਡਰਾਫਟ ਦੇਖ ਸਕਦੇ ਹੋ ਵੀ ਆਪਾਂ ਕਿਵੇਂ ਤਿਆਰ ਕੀਤਾ ਹੈ ਨਾ, ਇਸ ਤਰ੍ਹਾਂ। ਤੇ ਆਹ ਪੀਸ ਹੈ ਜਿਹੜਾ, ਇਹ ਆਪਾਂ ਇੰਨਾ ਵੀ 1 ਇੰਚ ਦਾ ਵੀ ਰੱਖ ਸਕਦੇ ਹਾਂ ਹੈ ਨਾ, ਜੇ ਕਿਸੇ ਨੇ ਗਲਾ ਮਤਲਬ ਆਹ ਚੀਜ਼ ਛੋਟਾ ਪਾਉਣਾ ਹੋਵੇ ਇੱਥੋਂ। ਤੇ ਮੈਂ ਇਹ 2 ਇੰਚ ਦਾ ਵੱਡਾ ਕੀਤਾ ਵੀ 2 ਇੰਚ ਦਾ ਆਪਾਂ ਉੱਪਰ ਗਲਾ ਬਣਾਵਾਂਗੇ। ਤੇ ਇਸ ਤਰ੍ਹਾਂ ਇਹਦੀ ਕਾਲਰ ਦੀ ਸ਼ੇਪ ਆਊਗੀ ਜਦੋਂ ਬਣੂਗਾ ਗਲਾ। ਬਾਕੀ ਤੁਸੀਂ ਗਲਾ ਬਣੇ ਤੋਂ ਦੇਖਿਓ ਵੀ ਇਹਦੀ ਕਾਲਰ ਦੀ ਸ਼ੇਪ ਕਿਵੇਂ ਆਉਂਦੀ ਆ। ਤੇ ਇਸ ਤਰ੍ਹਾਂ ਆਪਾਂ ਨੇ ਇਹਦੇ ਤੇ ਸੀਨ ਲਗਾ ਲੈਣੀ ਜਿੱਥੇ ਜਿੱਥੇ ਆਪਾਂ ਨੇ ਆਹ ਡਰਾਫਟਿੰਗ ਕੀਤੀ ਹੈ। ਤੇ ਇੱਕ ਵਾਰ ਮੈਂ ਤੁਹਾਨੂੰ ਨੇੜੇ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਡਰਾਫਟਿੰਗ ਕੀਤੀ ਆਪਾਂ ਨੇ। ਤੇ ਬਾਕੀ ਜਦੋਂ ਹੁਣ ਗਲਾ ਬਣੂਗਾ ਤੁਹਾਨੂੰ ਸਾਰਾ ਉਵੇਂ ਸਮਝ ਆਊਗਾ। ਤੇ ਇਸੇ ਤਰ੍ਹਾਂ ਆਪਾਂ ਨੇ ਦੂਸਰੀ ਸਾਈਡ ਇਹਦੇ ਨਿਸ਼ਾਨੀ ਲਗਾ ਲੈਣੀ ਆ। ਤੇ ਇੱਧਰ ਆਪਾਂ ਚਾਕ ਨਾਲ ਲਗਾ ਰੱਖੀ ਹੈ ਪਹਿਲਾਂ ਨਿਸ਼ਾਨੀ, ਤੇ ਹੁਣ ਆਪਾਂ ਇਹਨੂੰ ਪੈਨ ਨਾਲ ਲਗਾ ਲਾਂਗੇ ਤਾਂ ਕਿ ਆਪਾਂ ਨੂੰ ਆਸਾਨੀ ਰਹੇ ਸੀਨ ਲਗਾਉਣ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਅਟੈਚ ਕਿਵੇਂ ਕਰਨਾ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਹਨਾ। ਤੇ ਇਹ ਵਾਲਾ ਆਪਾਂ ਨੇ ਸੂਟ ਲੈ ਲੈਣਾ ਤੇ ਇਹਦਾ ਆਪਾਂ ਨੇ ਸਿੱਧੀ ਸਾਈਡ ਰੱਖਣੀ ਹੈ ਇਸ ਤਰ੍ਹਾਂ। ਤੇ ਤਰੀਕਾ ਉਹੀ ਸੇਮ ਜਿਵੇਂ ਆਪਾਂ ਨੈਕ ਅਟੈਚ ਕਰਦੇ ਹੁੰਦੇ ਆ। ਤੇ ਇਸ ਤਰ੍ਹਾਂ ਆਪਾਂ ਨੇ ਇਹ ਰੱਖ ਲੈਣਾ ਤੇ ਇਹਦੇ ਤੇ ਆਪਾਂ ਨੇ ਲਗਾਉਣੀ ਹੈ ਸਿਲਾਈ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਵਾਰ ਇਹਦਾ ਵਿਚਾਲੇ ਆਪਾਂ ਨੇ ਸੀਨ ਲਗਾ ਲੈਣੀ ਆ, ਵਿਚਾਲਾ ਕਰ ਲੈਣਾ। ਤੇ ਆਪਾਂ ਨੇ ਇਹਦੇ ਤੇ ਪਿੰਨ ਲਗਾ ਕੇ ਵਿਚਾਲਾ ਕਰਕੇ ਪਿੰਨ ਲਗਾ ਲਈ ਹੈ ਨਾ, ਵੀ ਜਿਹੜਾ ਇਹ ਹਿੱਲੇ ਨਾ ਕਿਸੇ ਵੀ ਸਾਈਡ ਤੋਂ। ਤੇ ਹੁਣ ਆਪਾਂ ਇਹਦੀ ਸੀਣ ਲਗਾਵਾਂਗੇ। ਜਿੱਥੇ ਜਿੱਥੇ ਆਪਾਂ ਨੇ ਮਾਰਕਿੰਗ ਕੀਤੀ ਆ ਉੱਥੇ ਉੱਥੇ ਆਪਾਂ ਇਹਦੀ ਸੀਣ ਲਗਾਉਣੀ ਆ।
ਇਸ ਤਰ੍ਹਾਂ ਆਪਾਂ ਸੀਨ ਲਗਾ ਕੇ ਫਿਰ ਇਹਦੀ ਕਟਿੰਗ ਕਰਾਂਗੇ। ਤੇ ਕਟਿੰਗ ਆਪਾਂ ਨੇ ਇਹਦੇ ਵਿੱਚੋਂ ਜਿਵੇਂ ਜਿਵੇਂ ਆਪਾਂ ਨੇ ਸੀਨ ਲਗਾਈ ਹੈ, ਮਾਰਜਨ ਰੱਖਦੇ ਹੋਏ ਹੈ ਨਾ ਕਟਿੰਗ ਕਰਨੀ ਹੈ। ਇੱਥੋਂ ਆਪਾਂ ਪੈਰ ਪੈਰ ਦਾ ਐਵੇਂ ਮਾਰਜਨ ਰੱਖ ਕੇ ਇੱਥੋਂ ਆਪਾਂ ਇਹਨੂੰ ਸਿੱਧਾ ਹੀ ਕੱਟ ਕਰ ਲਾਂਗੇ। ਤੇ ਇਹ ਵਾਲਾ ਖੂੰਜਾ ਆਪਾਂ ਇਸ ਤਰ੍ਹਾਂ ਬਣਾਵਾਂਗੇ। ਬਹੁਤ ਸੋਹਣਾ ਨੈਕ ਬਣ ਕੇ ਤਿਆਰ ਹੁੰਦਾ ਇਹ। ਤੇ ਪੈਨ ਆਪਾਂ ਕੱਢ ਦਈਏ ਇਹਦੇ ਚੋਂ। ਤੇ ਇਸ ਤਰ੍ਹਾਂ ਹੀ ਆਪਾਂ ਇੱਧਰ ਨੂੰ ਕਟਿੰਗ ਕਰ ਲਾਂਗੇ। ਤੁਸੀਂ ਤਰੀਕਾ ਦੱਸਿਓ ਇਹ ਤੁਹਾਨੂੰ ਵੀ ਕਿਵੇਂ ਦਾ ਲੱਗਿਆ ਡਿਜ਼ਾਈਨ ਨੂੰ ਦੇਖ ਕੇ, ਕਿੰਨਾ ਸੋਹਣਾ ਡਿਜ਼ਾਈਨ ਬਣਦਾ ਇਹ, ਤੁਸੀਂ ਦੇਖਿਓ।
ਤੇ ਦੇਖ ਕੇ ਦੱਸਿਓ ਫਿਰ ਤੁਹਾਨੂੰ ਵੀ ਇਹ ਤਰੀਕਾ ਕਿਵੇਂ ਲੱਗਿਆ। ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਪਤਾ ਲੱਗੇ ਵੀ ਆਪਣੀ ਵੀਡੀਓ ਤੁਹਾਨੂੰ ਦੇਖ ਕੇ ਵੀ ਚੀਜ਼ ਵਧੀਆ ਲੱਗੀ। ਜੋ ਵੀ ਆਪਾਂ ਵੀਡੀਓਜ਼ ਪਾਉਂਦੇ, ਕਢਾਈ ਦੀਆਂ ਵੀਡੀਓਜ਼ ਪਾਉਂਦੇ ਆਪਾਂ ਹੈ ਨਾ ਚੈਨਲ 'ਤੇ, ਅਤੇ ਵੀ ਉਹ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ। ਅਤੇ ਇਹ ਅੱਜ ਆਪਾਂ ਸਟਿਚਿੰਗ ਦੀ ਵੀਡੀਓ ਬਣਾਈ ਆ ਹੈ ਨਾ, ਗਲੇ ਦੀ ਸਟਿਚਿੰਗ ਕੀਤੀ ਆ, ਅਤੇ ਵੀ ਇਹ ਵੀ ਦੱਸਿਓ ਤੁਹਾਨੂੰ ਵੀ ਇਹ ਕਿਵੇਂ ਦੀ ਲੱਗੀ। ਅਤੇ ਜਿਹੜੇ ਇਹਦੇ ਕਾਰਨਰ ਨੇ, ਇਹਨਾਂ 'ਤੇ ਆਪਾਂ ਨੇ ਇਸ ਤਰ੍ਹਾਂ ਕੱਟ ਲਗਾ ਲਏ ਹੈ ਨਾ। ਇਹ ਕੱਟ ਲਗਾਉਣੇ ਜ਼ਰੂਰੀ ਨੇ, ਤਾਂ ਹੀ ਇਹ ਵਿੱਚੋਂ ਫਿਰ ਕੱਪੜਾ ਸਹੀ ਨਿਕਲ ਕੇ ਆਉਂਦੇ ਨੇ ਕਾਰਨਰ ਇਹਦੇ। ਅਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕਰ ਲਾਂਗੇ ਕਾਰਨਰਾਂ ਨੂੰ ਸਿੱਧਾ, ਅਤੇ ਇਹ ਆਪਾਂ ਪੇਚਕਸ ਦੀ ਮਦਦ ਨਾਲ ਕਰਾਂਗੇ, ਕਿਉਂਕਿ ਖੂੰਜੇ ਕੱਢਣੇ, ਇੱਕ ਤਾਂ ਪੀਸ ਇਹ ਕੱਪੜਾ ਮੋਟਾ ਹੋ ਗਿਆ ਹੈ ਨਾ, ਅਤੇ ਕਾਟਨ ਦੇ ਸੂਟ 'ਤੇ ਇਹ ਥੋੜ੍ਹਾ ਜਿਹਾ ਪਤਲੇ ਕਰਕੇ ਛੇਤੀ ਨਿਕਲ ਜਾਂਦੇ ਨੇ ਖੂੰਜੇ, ਅਤੇ ਇਹ ਥੋੜ੍ਹਾ ਜਿਹਾ ਮੋਟਾ ਗਾ। ਅਤੇ ਇਸ ਤਰ੍ਹਾਂ ਆਪਾਂ ਇਹਦੇ ਖੂੰਜੇ ਕੱਢ ਲਾਂਗੇ। ਇੱਕ ਵਾਰ ਖੂੰਜੇ ਕੱਢ ਕੇ ਆਪਾਂ ਇਹ 'ਤੇ ਪ੍ਰੈਸ ਕਰਾਂਗੇ। ਪ੍ਰੈਸ ਕਰਨ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੀ ਇਹ ਕਿਵੇਂ ਦਾ ਲੱਗਦਾ ਗਲਾ। ਲਓ ਜੀ, ਆਪਾਂ ਨੇ ਪ੍ਰੈਸ ਕਰ ਲਈ ਹੈ ਇਹਦੇ 'ਤੇ ਹੈ ਨਾ, ਅਤੇ ਇਹ ਇਸ ਤਰ੍ਹਾਂ ਗਲਾ ਬਣ ਗਿਆ। ਅਤੇ ਇਹ ਇਹਦੀ ਮਤਲਬ ਪੁੱਠਾ ਸਾਈਡ ਆ ਗਿਆ ਹੈ ਨਾ, ਕਮੀਜ਼ ਦੀ ਪੁੱਠੀ ਸਾਈਡ ਆ ਗਈ, ਅਤੇ ਸਿੱਧੀ ਸਾਈਡ ਇਹ ਵਾਲਾ ਗਲਾ ਇਸ ਤਰ੍ਹਾਂ ਤੁਹਾਨੂੰ ਦਿਸਣ, ਮਤਲਬ ਫਰੰਟ ਇਹਦਾ ਇਸ ਤਰ੍ਹਾਂ ਦਾ ਨਜ਼ਰ ਆਊਗਾ ਜਦੋਂ ਇਹ ਪਹਿਨਿਆ ਹੋਊਗਾ ਸੂਟ, ਅਤੇ ਇਸ ਤਰ੍ਹਾਂ ਦਾ ਇਹਦਾ ਫਰੰਟ ਆਊਗਾ। ਅਤੇ ਬਾਕੀ ਤੁਸੀਂ ਦੱਸਿਓ ਵੀ ਇਹ ਵਾਲਾ ਗਲਾ ਤੁਹਾਨੂੰ ਕਿਵੇਂ ਲੱਗਿਆ, ਕਿੱਦਾਂ ਦਾ ਤੁਹਾਨੂੰ ਇਹ ਡਿਜ਼ਾਈਨ ਲੱਗਿਆ। ਇਸ ਤਰ੍ਹਾਂ ਇਹ ਬਣ ਕੇ ਰੈਡੀ ਹੈ। ਇਹ ਹੈਗਾ ਕਾਲਰ, ਜਿਵੇਂ ਆਪਣੇ ਕੋਟ ਦੇ ਕਾਲਰ ਹੁੰਦੇ ਨੇ ਉਸ ਤਰ੍ਹਾਂ ਕਾਲਰ ਡਿਜ਼ਾਈਨ ਹੈ।